ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਵਾਸਤੇ ਮੈਂ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਡਿਜ਼ਾਈਨ ਦੇ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਆਪਾਂ ਦੋ ਸਲਾਈਆਂ, ਇੱਕ ਉਲਟੀ ਇੱਧਰ ਤੇ ਇੱਕ ਉਲਟੀ ਇੱਧਰ, ਦੋਨਾਂ ਪਾਸੇ ਬਣਾ ਲਈਆਂ ਦੋ ਸਲਾਈਆਂ। ਤੇ ਇਹਦੇ ਉੱਤੇ ਆਪਾਂ ਦੂਜੇ ਰੰਗ ਨਾਲ ਡਿਜ਼ਾਈਨ ਸਟਾਰਟ ਕਰਾਂਗੇ, ਦੋ ਰੰਗ ਦਾ ਜੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ। ਇਹ ਡਿਜ਼ਾਈਨ ਤੁਸੀਂ ਜੇ ਬੱਚਿਆਂ ਵਾਸਤੇ ਬਣਾਉਂਦੇ ਹੋ ਤਾਂ ਬਹੁਤ ਹੀ ਸੋਹਣਾ, ਦੋ ਰੰਗ ਦਾ ਭਾਵੇਂ ਬਚੇ ਖੁਚੇ ਰੰਗ ਦਾ ਬਣਾ ਸਕਦੇ ਹਾਂ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਆਹ ਵਾਲਾ ਕੁੰਡਾ ਆਪਾਂ ਇਸ ਰੰਗ ਦਾ ਬਣਾ ਲਾਂਗੇ, ਉਲਟਾ ਬਣਾ ਲਿਆ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਆਪਾਂ ਬਣਾਏ ਸਿੱਧੇ, ਧਾਗਾ ਅੱਗੇ ਕਰਾਂਗੇ। ਆਹ ਵਾਲਾ ਕੁੰਡਾ ਆਪਾਂ ਇਸ ਰੰਗ ਨਾਲ ਬਣਾ ਲਵਾਂਗੇ। ਆਹ ਧਾਗਾ ਫਿਰ ਪਿੱਛੇ ਕਰਕੇ ਇੱਥੇ ਆਪਾਂ ਬਣਾਵਾਂਗੇ ਤਿੰਨ ਕੁੰਡੇ ਉਲਟੇ, ਸੌਰੀ ਸਿੱਧੇ ਬਣਾਵਾਂਗੇ ਉਲਟੇ ਪਾਸੇ ਤੋਂ। ਫਿਰ ਤੋਂ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਆਪਾਂ ਆਹ ਬਣਾ ਲਵਾਂਗੇ ਇਸ ਰੰਗ ਦਾ। ਫਿਰ ਪੀਲਾ ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ ਬਣਾ ਲਾਂਗੇ। ਇੱਕ ਕੁੰਡਾ ਆਪਾਂ ਇਸ ਰੰਗ ਦਾ ਬਣਾ ਲਿਆ, ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ ਬਣਾ ਲਾਂਗੇ। ਇੱਕ ਕੁੰਡਾ ਆਪਾਂ ਇਸ ਰੰਗ ਦਾ ਬਣਾ ਲਾਂਗੇ। ਇੱਥੇ ਆਪਣੇ ਕੋਲੇ ਦੋ ਕੁੰਡੇ ਆ, ਵੱਧ ਇੱਕ ਕੁੰਡਾ ਤੇ ਆਪਾਂ ਦੋਵਾਂ ਦਾ ਇੱਕ ਕਰ ਦਿਆਂਗੇ। ਜੇ ਆਪਣੇ ਕੋਲ ਕੋਟੀ ਸਵੈਟਰ 'ਚ ਹੋਣ ਤਾਂ ਆਪਣੇ ਕੋਲ ਚੱਲ ਜਾਂਦੇ ਆ। ਤੇ ਆਪਾਂ ਡਿਜ਼ਾਈਨ ਦੱਸਦੇ ਕਰਕੇ ਇੱਕ ਕੁੰਡਾ ਘਟਾਤਾ। ਹੁਣ ਆਪਾਂ ਆਹ ਵਾਲਾ ਰੰਗ ਲੈਣਾ, ਦੋ ਕੁੰਡੇ ਸਿੱਧੇ ਬਣਾ ਲਾਂਗੇ, ਆਹ ਵਾਲਾ ਕੁੰਡਾ ਆਪਾਂ ਤਾਰ ਲੈਣਾ। ਹੁਣ ਆਪਾਂ ਤਿੰਨ ਕੁੰਡੇ ਸਿੱਧੇ ਬਣਾ ਲਾਂਗੇ। ਜਿਹੜਾ ਕੁੰਡਾ ਆਪਾਂ ਤਾਰਿਆ ਸੀ ਇਹ ਆਪਾਂ ਤਾਰ ਲੈਣਾ। ਫਿਰ ਆਪਾਂ ਕੁੰਡਾ ਤਾਰ ਕੇ ਤਿੰਨ ਕੁੰਡੇ ਸਿੱਧੇ ਬਣਾ ਲਾਂਗੇ ਜਿਹੜੇ ਆਪਾਂ ਪੀਲੇ ਬਣਾਏ ਸੀ।
ਪੂਰੀ ਸਿਲਾਈ ਆਪਣੀ ਇਸੇ ਤਰ੍ਹਾਂ ਕੰਪਲੀਟ ਹੋ ਗਈ। ਆਹ ਵਾਲਾ ਕੁੰਡਾ ਆਪਾਂ ਫੇਰ ਤਾਰ ਲਵਾਂਗੇ, ਤਿੰਨ ਕੁੰਡੇ ਉਲਟੇ ਬਣਾ ਲਵਾਂਗੇ। ਜਿਹੜਾ ਕੁੰਡਾ ਆਪਾਂ ਪਹਿਲਾਂ ਤਾਰਿਆ ਸੀਗਾ ਉਹ ਆਪਾਂ ਹੁਣ ਵੀ ਤਾਰ ਲੈਣਾ। ਆਪਣੀਆਂ ਤਿੰਨ ਸਿਲਾਈਆਂ ਹੋ ਗਈਆਂ ਜੀ। ਚੌਥੀ ਸਿਲਾਈ ਵੀ ਆਪਾਂ ਪਹਿਲੀ ਸਿਲਾਈ ਵਾਂਗੂ ਬਣਾ ਲੈਣੀ ਆ। ਆਹ ਵਾਲਾ ਕੁੰਡਾ ਤਾਰ ਲਾਂਗੇ, ਤਿੰਨ ਕੁੰਡੇ ਸਿੱਧੇ ਬਣਾ ਲਾਂਗੇ। ਉਲਟੀ ਸਿਲਾਈ ਆਪਾਂ ਆਹ ਬਣਾਈ ਹੈਗੀ ਹੈ ਚੌਥੀ, ਇਹ ਵੀ ਆਪਾਂ ਤਿੰਨ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਜਿਹੜਾ ਕੁੰਡਾ ਆਪਾਂ ਉਤਾਰਿਆ ਸੀ ਉਹ ਉਤਾਰ ਦੇਣਾ। ਲਓ ਜੀ, ਆਪਾਂ ਬਣਾ ਲਈਆਂ ਹੈਗੀਆਂ ਇਹ ਚਾਰ ਸਿਲਾਈਆਂ। ਪੰਜਵੀਂ ਸਿਲਾਈ ਆਪਣੀ।
ਅਤੇ ਇਹਦੇ 'ਚ ਵੀ ਆਪਾਂ ਆਹ ਕੁੰਡੇ ਬਣਾਵਾਂਗੇ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਤਾਰ ਲਵਾਂਗੇ। ਹੁਣ ਆਪਾਂ ਜਿਹੜਾ ਆਪਣਾ ਆਹ ਧਾਗਾ ਹੈ ਆਹ ਵਾਲਾ, ਇਹਨੂੰ ਆਪਾਂ ਇੱਧਰ ਲੈ ਕੇ ਜਾਣਾ। ਇਹ ਮੈਂ ਇੱਥੇ ਨਾਲ ਲੈ ਕੇ ਜਾਣਾ ਸੀਗਾ, ਇਹਦੇ ਆਹ ਸਿਲਾਈ ਬਣਾਈ ਆ ਤਾਂ ਮੈਂ ਭੁੱਲ ਗਿਆ ਚੇਤਾ, ਹੁਣ ਲੈ ਜਾਂਦੇ ਆਪਾਂ। ਇਸ ਤਰ੍ਹਾਂ ਕਰਾਂਗੇ ਅਤੇ ਆਹ ਕੁੰਡਾ ਬਣਾ ਲਵਾਂਗੇ। ਇੱਕ ਸਿਲਾਈ ਪੈਣੀ ਇਸ ਰੰਗ ਦੀ, ਤਾਂ ਇਸ ਕਰਕੇ ਆਪਾਂ ਇਹਨੂੰ ਇੱਧਰ ਲੈ ਜਾਵਾਂਗੇ। ਜੇਕਰ ਆਪਾਂ ਨੂੰ ਐਂ ਲੱਗਦਾ ਵੀ ਜ਼ਿਆਦਾ ਲੱਗਦਾ, ਆਪਾਂ ਦੋ ਸਿਲਾਈਆਂ ਵੀ ਤਾਂ ਪਾਉਣੀਆਂ ਹੀ ਆ ਇਸ ਰੰਗ ਦੀਆਂ, ਤਾਂ ਆਪਾਂ ਇਹ ਮੋੜ ਕੇ ਲੈ ਜਾਵਾਂਗੇ ਉੱਧਰ, ਅਤੇ ਆਪਣੇ ਉਹੀ ਦੋ ਸਿਲਾਈਆਂ ਨਾਲ ਉਹ ਵੀ ਘੱਟ ਧਾਗਾ ਖਰਾ ਖਰਾਬ ਹੁੰਦਾ, ਜ਼ਿਆਦਾ ਨਹੀਂ ਹੁੰਦਾ। ਅਤੇ ਆਪਾਂ ਹੁਣ ਇੱਧਰ ਲੈ ਆਂਦਾ। ਇਸ ਤਰ੍ਹਾਂ ਕਰਕੇ ਆ ਗਿਆ। ਆਪਾਂ ਇੱਥੋਂ ਇਸ ਤਰ੍ਹਾਂ ਵਿੱਚ ਵਿੱਚ ਟਾਂਕਾ ਲੈ ਲਿਆ ਤਾਂ ਕਿ ਸਿੱਧਾ ਨਹੀਂ ਦਿਖਦਾ। ਹੁਣ ਆਪਾਂ ਇਸ ਰੰਗ ਨਾਲ ਬਣਾਉਣਾ ਹੈਗਾ ਇਹ। ਇਹਦੇ ਆਪਾਂ ਬਣਾਉਣੇ ਤਿੰਨ ਕੁੰਡੇ। ਇੱਕ ਕੁੰਡਾ ਤਾਂ ਆਪਾਂ ਉਲਟਾ ਹੀ ਬਣਾ ਲਿਆ, ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਧਾਗਾ ਅੱਗੇ ਕਰਾਂਗੇ, ਆਹ ਵਾਲਾ ਕੁੰਡਾ ਆਪਾਂ ਆਪਣਾ ਜਿਹੜਾ ਰੰਗ ਹੈਗਾ ਇਸੇ ਨੇ ਬਣਾ ਲਵਾਂਗੇ। ਫਿਰ ਤੋਂ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਧਾਗਾ ਅੱਗੇ ਕਰਕੇ ਜਿਹੜਾ ਕੁੰਡਾ ਆਪਾਂ ਉਤਾਰਿਆ ਸੀਗਾ ਆਹ ਵਾਲਾ, ਇਹਨੂੰ ਆਪਾਂ ਇਸ ਰੰਗ ਨਾਲ ਬਣਾ ਲਾਂਗੇ। ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਜਿਹੜਾ ਆਪਾਂ ਉਤਾਰਿਆ ਕੁੰਡਾ ਇਹਨੂੰ ਆਪਾਂ ਉਲਟਾ ਬਣਾ ਲਵਾਂਗੇ। ਅੱਗੇ ਮੈਂ ਦੱਸਿਆ ਨਹੀਂ, ਇਹਨੂੰ ਆਪਾਂ ਉਲਟਾ ਬਣਾ ਲਵਾਂਗੇ। ਬਾਕੀ ਤੁਸੀਂ ਦੇਖਦੇ ਹੋ ਵੀਡੀਓ 'ਚ ਤਾਂ ਦਿਸ ਜੂਗਾ। ਤਿੰਨ ਕੁੰਡੇ ਆਪਾਂ ਉਲਟੇ ਪਾ ਲਏ। ਜਿਹੜਾ ਕੁੰਡਾ ਉਤਾਰਿਆ ਸੀ ਇਹਨੂੰ ਆਪਾਂ ਉਲਟਾ ਬਣਾ ਲਾਂਗੇ। ਸੌਰੀ, ਆ ਭੁੱਲ ਜਾਂਦੀ ਉਲਟੇ ਪਾਸਿਓਂ। ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ।
ਆ ਮੈਂ ਹੁਣ ਦੱਸਦੀ ਤੁਹਾਨੂੰ ਵੀ ਇਹਨੂੰ ਆਪਾਂ ਨਾਲ ਕਿਵੇਂ ਲੈ ਕੇ ਜਾਣਾ। ਆਹ ਕੁੰਡਾ ਆਪਾਂ ਬਣਾ ਵੀ ਸਕਦੇ ਹਾਂ ਅਤੇ ਨਹੀਂ ਵੀ ਬਣਾ ਸਕਦੇ, ਦੋਨੇ ਹੀ ਕੰਮ ਹੈ। ਹੁਣ ਆਪਾਂ ਆਹ ਵਾਲਾ ਕੁੰਡਾ ਉਤਾਰ ਦਾਂਗੇ। ਆਹ ਕੁੰਡਾ ਹੁਣ ਆਪਾਂ ਸਿੱਧਾ ਬਣਾ ਲਾਂਗੇ। ਤਿੰਨ ਕੁੰਡੇ ਸਿੱਧੇ ਬਣਾਏ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਵਲ ਪਾ ਕੇ ਆਹ ਵਾਲਾ ਕੁੰਡਾ ਆਪਾਂ ਉਤਾਰ ਲੈਣਾ। ਹੁਣ ਆਪਾਂ ਜਿਹੜਾ ਆਪਣਾ ਆਹ ਵਾਲਾ ਕੁੰਡਾ, ਇੱਕ ਇੱਧਰਲਾ ਕੁੰਡਾ ਬਣਾਉਣਾ ਸਿੱਧਾ, ਇੱਕ ਇਹ ਬਣਾਉਣਾ, ਇੱਕ ਆਹ ਵਾਲਾ ਬਣਾਉਣਾ। ਅਤੇ ਆਪਾਂ ਧਾਗਾ ਇੱਧਰ ਲੈ ਜਾਵਾਂਗੇ ਕਿਉਂਕਿ ਆਪਾਂ ਨੂੰ ਇੱਧਰਲੇ ਪਾਸੇ ਇਹਦੀ ਲੋੜ ਹੈ। ਤਿੰਨ ਕੁੰਡੇ ਸਿੱਧੇ, ਆਹ ਵਾਲਾ ਕੁੰਡਾ ਉਤਾਰ ਲਵਾਂਗੇ ਹੁਣ ਆਪਾਂ। ਹੁਣ ਆਹ ਸਿਲਾਈਆਂ ਆਪਾਂ ਜਿਵੇਂ ਪਿੱਛੇ ਸਿਲਾਈਆਂ ਪਾਈਆਂ ਸੀ ਉਵੇਂ ਹੀ ਬਣਾਵਾਂਗੇ। ਇੱਕ ਵਾਰੀ ਫੇਰ ਆਪਾਂ ਇਸ ਰੰਗ ਵਾਲੇ 'ਤੇ ਆ ਗਏ ਹਾਂ। ਹੁਣ ਜਿਹੜਾ ਆਪਾਂ ਪੀਲਾ ਕੁੰਡਾ ਆਹ ਉਤਾਰਿਆ ਸੀਗਾ ਇੱਧਰੋਂ, ਇਸ ਕੁੰਡੇ ਨੂੰ ਆਪਾਂ ਇਸ ਗ੍ਰੀਨ ਧਾਗੇ ਨਾਲ ਬਣਾ ਲੈਣਾ। ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਡਿਜ਼ਾਈਨ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ, ਇੱਕ ਵਾਰ ਐਂ ਦੇਖਣ ਨੂੰ ਲੱਗਦਾ ਵੀ ਕਿਵੇਂ ਬਣਦਾ ਇਹ, ਪਰ ਜਦੋਂ ਤੁਸੀਂ ਬਣਾਓਗੇ ਨਾ ਤਾਂ ਬਹੁਤ ਸੋਹਣਾ ਲੱਗੂਗਾ। ਅਤੇ ਜ਼ਰੂਰ ਟਰਾਈ ਕਰਿਓ ਅਤੇ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ।
ਦੇਖੋ ਕਿੰਨਾ ਸੋਹਣਾ ਬਣਿਆ। ਇਸ ਰੰਗ 'ਚ ਬਣਾਇਆ, ਇਸ ਤਰ੍ਹਾਂ ਲੱਗਦਾ। ਆਪਣੇ ਕੋਲ ਜੇ ਬਚੇ ਹੋਏ ਰੰਗ ਹੈ ਤਾਂ ਆਪਾਂ ਡੱਬੀ ਹਰੇਕ ਰੰਗ ਦੀ ਬਣਾ ਸਕਦੇ ਹਾਂ, ਬੱਚਿਆਂ 'ਤੇ ਸੋਹਣੇ ਲੱਗਦੇ ਆ ਰੰਗ ਬਿਰੰਗੇ ਕੋਟੀ ਸਵੈਟਰ। ਅਤੇ ਜੇ ਦੋ ਰੰਗ ਦਾ ਬਣਾਓਗੇ ਤਾਂ ਵੀ ਅਤੇ ਇੱਕ ਰੰਗ ਦਾ ਵੀ ਬਹੁਤ ਵਧੀਆ ਬਣਦਾ। ਇੱਕ ਰੰਗ 'ਚ ਵੀ ਡਿਜ਼ਾਇਨ ਇਹ ਬਹੁਤ ਸੋਹਣਾ ਲੱਗਦਾ। ਚਲੋ ਜੀ, ਜੇ ਮੇਰਾ ਵੀਡੀਓ ਬਣਾਉਣ ਦਾ ਤਰੀਕਾ ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ, ਚੈਨਲ ਨੂੰ subscribe ਅਤੇ ਕਮੈਂਟ ਵੀ ਜ਼ਰੂਰ ਕਰ ਦਿਓ ਜੀ। ਅਤੇ ਵੀਡੀਓ ਦੇਖਣ ਲਈ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ। ਅਤੇ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਘੰਟੀ ਵਾਲਾ ਬਟਨ ਵੀ ਦਬਾ ਦਿਓ ਅਤੇ ਇੱਕ ਵੀਡੀਓ ਪੂਰੀ ਦੇਖਿਆ ਕਰੋ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।